ਜਦੋਂ ਗਿਆ ਰਾਤ ਨੂੰ ਪਿੱਛੇ, ਮਤਲਬ ਕਿ ਪਰੌਂਠਾ ਮਾਰਕੀਟ 'ਚ ਗਿਆ, ਪਰੌਂਠਾ ਖਾਣੇ ਗਏ ਆ, ਉਹਦੇ ਪਿੱਛੇ ਲੱਗ ਕੇ ਨਾ ਮੁੰਡੇ ਉਹਨੂੰ ਆ ਕੇ ਰੋਡ ਦੇ ਉੱਤੇ ਜਾ ਕੇ ਘੇਰ ਕੇ ਤੇਜ਼ ਹਥਿਆਰਾਂ ਦੇ ਨਾਲ ਉਹਦੇ ਉੱਤੇ ਵਾਰਦਾਤ ਹੋਈ ਹੈ। ਜਦੋਂ ਸਾਡੇ ਕੋਲ ਫੋਨ ਆਇਆ ਰਾਤੀ 2 ਵਜੇ, ਅਸੀਂ ਜਦੋਂ ਉੱਥੇ ਪਹੁੰਚੇ ਤਾਂ ਦੇਖਿਆ ਵੀ ਕੀ ਗੱਲ ਹੋਈ ਹੈ ਉੱਥੇ ਜਾ ਕੇ। ਅਸੀਂ ਐਂਬੂਲੈਂਸ ਬੁਲਾਈ। ਐਂਬੂਲੈਂਸ ਬੁਲਾਉਣ ਤੋਂ ਬਾਅਦ ਅਸੀਂ ਰਜਿੰਦਰ ਵਿੱਚ ਲੈ ਕੇ ਆਏ ਹਾਂ। ਅੱਛਾ, ਦੇਖਿਆ ਸੀ ਬੇਟੇ ਦਾ ਬਹੁਤ ਬੁਰਾ ਹਾਲ ਸੀ, ਹੁਣ ਵੀ ਐਮਰਜੈਂਸੀ ਦੇ ਵਿੱਚ ਪਿਆ।
ਕੁਝ ਅਣਪਛਾਤੇ ਵਿਅਕਤੀ ਦੀ, ਕੁਝ ਨੂੰ ਅਸੀਂ ਜਾਣਦੇ ਹਾਂ, ਕੁਝ ਨੂੰ ਅਸੀਂ ਜਾਣਦੇ ਹਾਂ। ਦੂਜਾ ਮੁੰਡਾ ਜਿਹੜਾ ਸਾਡੇ ਰਿਸ਼ਤੇਦਾਰ ਆਇਆ ਹੋਇਆ ਸੀ ਜੀ ਉਹ ਫਲੋਰ ਤੋਂ, ਉਹ ਮੁੰਡੇ ਦੀ ਇੱਕ ਟੰਗ ਟੁੱਟੀ ਵੀ ਹੈ ਜੀ ਤੇ ਇੱਕ ਟੁੱਟੀ ਹੋਈ ਦੀ ਬਾਂਹ ਉਹਦੀ ਵਾਲਾ, ਉਹਦੇ ਰਾੜਾ ਰੂੜਾ ਮਾਰੀਆਂ, 10 ਬੱਲੇ ਮਾਰੇ ਆ ਤੇ ਕਾਫੀ ਬੁਰਾ ਹਾਲ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਕੀ ਕੀ ਹੋਇਆ ਸੀਗਾ ਜਿਹੜਾ ਤੁਸੀਂ?
ਮੇਰਾ ਨਾਮ ਬੱਬੂ ਹੈ ਜੀ। ਜਦੋਂ ਰਾਤੀ ਮੇਰਾ ਬੇਟਾ ਗਿਆ, ਕਿਸੇ ਯਾਰ ਦੋਸਤ ਦੀ ਪਾਰਟੀ 'ਚ ਗਿਆ ਸੀ।
ਬੇਟੇ ਦਾ ਕੀ ਨਾਮ ਹੈ ਜੀ?
ਉਹਦਾ ਨਾਮ ਆਸ਼ੀਸ਼ ਹੈ ਜੀ, ਆਸ਼ੀਸ਼ ਕੁਮਾਰ। ਜਦੋਂ ਗਿਆ ਰਾਤ ਨੂੰ ਪਿੱਛੇ, ਮਤਲਬ ਕਿ ਪਰੌਂਠਾ ਮਾਰਕੀਟ 'ਚ ਗਿਆ, ਪਰੌਂਠਾ ਖਾਣੇ ਗਏ ਆ, ਉਹਦੇ ਪਿੱਛੇ ਲੱਗ ਕੇ ਨਾ ਮੁੰਡੇ ਉਹਨੂੰ ਆ ਕੇ ਰੋਡ ਦੇ ਉੱਤੇ ਜਾ ਕੇ ਘੇਰ ਕੇ ਤੇਜ਼ ਹਥਿਆਰਾਂ ਦੇ ਨਾਲ ਉਹਦੇ ਉੱਤੇ ਵਾਰਦਾਤ ਹੋਈ ਹੈ। ਜਦੋਂ ਸਾਡੇ ਕੋਲ ਫੋਨ ਆਇਆ ਰਾਤੀ 2 ਵਜੇ, ਅਸੀਂ ਜਦੋਂ ਉੱਥੇ ਪਹੁੰਚੇ ਤਾਂ ਦੇਖਿਆ ਵੀ ਕੀ ਗੱਲ ਹੋਈ ਹੈ ਉੱਥੇ ਜਾ ਕੇ। ਅਸੀਂ ਐਂਬੂਲੈਂਸ ਬੁਲਾਈ। ਐਂਬੂਲੈਂਸ ਬੁਲਾਉਣ ਤੋਂ ਬਾਅਦ ਅਸੀਂ ਰਜਿੰਦਰ ਵਿੱਚ ਲੈ ਕੇ ਆਏ ਹਾਂ। ਅੱਛਾ, ਦੇਖਿਆ ਸੀ ਬੇਟੇ ਦਾ ਬਹੁਤ ਬੁਰਾ ਹਾਲ ਸੀ, ਹੁਣ ਵੀ ਐਮਰਜੈਂਸੀ ਦੇ ਵਿੱਚ ਪਿਆ ਆਈਸੀਯੂ ਦੇ ਅੰਦਰ, ਉਹਦੀ ਹਾਲਤ ਗੰਭੀਰ ਹੈ ਜੀ। ਵੀ ਅਸੀਂ ਇਹੀ ਸੋਚਦੇ ਹਾਂ ਵੀ ਜਿੰਨੇ ਵੀ ਜਿਹੜੇ ਮੁਜਰਿਮ ਆ, ਉਹ ਜਲਦ ਤੋਂ ਜਲਦ ਫੜੇ ਜਾਣ, ਵੀ ਇਹ ਜਿਹੜੀ ਇਹ ਨੱਥ ਪਾਈ ਜਾਵੇ। ਪੰਜਾਬ ਸਰਕਾਰ ਨੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਪੜ ਗਏ। ਉਹਦੇ ਨਾਲ ਦਾਤ ਮਾਰੇ ਆ ਜੀ, ਦਾਤ ਮਾਰੇ ਆ, ਹੱਥ 'ਚ ਬਹੁਤ ਤੇਜ਼ ਹਥਿਆਰ ਸੀ, ਛੁਰੇ ਵੀ ਸੀ ਨਾਲ ਉਹਨਾਂ ਦੇ।
ਕੋਈ ਦੁਸ਼ਮਣੀ, ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ?
ਬੱਲੇ ਸੀ। ਸਾਡੀ ਰੰਜਿਸ਼ ਪੁਰਾਣੀ ਹੈਗੀ ਸੀ ਜੀ ਉਹਨਾਂ ਨਾਲ। ਅਸੀਂ ਵਿਜੇ, ਉਹਦਾ ਨਾਮ, ਮੁੰਡੇ ਦਾ ਨਾਮ ਵਿਜੇ ਆ, ਪ੍ਰਵੀਨ, ਵਿੱਕੀ ਤੇ ਰਾਹੁਲ ਹੋਣੀ ਉਹਨਾਂ ਦੇ ਬੇਟੇ ਆ, ਉਹ ਸਾਰੇ ਬਦਮਾਸ਼ ਆ।
ਕਿਹਨਾਂ ਨਾਲ ਸੀ ਰੰਜਿਸ਼?
ਇਸ ਟਾਈਮ ਚਿੱਟਾ ਦਾ ਕੰਮ ਕਰਦੇ ਆ। ਜਦੋਂ ਅਸੀਂ ਉਹਨਾਂ ਨੂੰ ਦੱਸਦੇ ਆ ਵੀ ਇਹ ਗੱਲ ਕਰਕੇ ਯਾਰ, ਅਸੀਂ ਮਾਜਰੀ ਵੀ ਛੱਡ ਕੇ ਚਲੇ ਗਏ, ਸਾਡੇ ਬੱਚੇ ਫਿਰ ਵੀ ਨਹੀਂ ਸੇਫ ਹੈਗੇ। ਹੁਣ ਬਾਹਰ ਜਾ ਕੇ ਫਿਰ ਵੀ ਉਹਨਾਂ ਤੇ ਹਮਲਾ ਕੀਤਾ ਜਾਂਦਾ।
ਪੁਲਿਸ ਨੇ ਕੋਈ ਕਾਰਵਾਈ ਕਰੀ?
ਪੁਲਿਸ ਨੇ ਹਾਲ ਤੱਕ ਸਾਡੇ ਕੋਲ ਬਿਆਨ ਲੈ ਕੇ ਗਏ ਆ, ਵਿਸ਼ਵਾਸ ਦਵਾ ਕੇ ਗਏ ਆ ਵੀ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਅਸੀਂ ਕਰਾਂਗੇ।
ਤੁਹਾਡੀ ਮੰਗ ਕੀ ਹੈ?
ਸਾਡੀ ਇਹੀ ਮੰਗ ਹੈ, ਜਿਹੜੇ ਮੁਜਰਿਮ ਆ ਉਹ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲੱਕੀ ਹੈ ਜੀ।
ਤੁਹਾਡਾ ਕੀ ਲੱਗਦਾ ਸੀਗਾ ਮੁੰਡਾ ਜਿਹੜਾ?
ਮੇਰਾ ਭਤੀਜਾ ਜੀ ਉਹ।
ਕੀ ਹੋਇਆ ਕੀ ਸੀਗਾ?
ਹੋਇਆ ਇਦਾਂ ਦੀ ਜੀ, ਰਾਤ ਨੂੰ ਇਹ ਪਰੌਂਠੇ ਖਾਣ ਵਾਸਤੇ ਗਏ ਸੀ ਜੀ ਪਰੋਣਾ ਮਾਰਕੀਟ। ਇਹ ਆਂਦੇ ਹੋਏ ਇਹਨਾਂ ਨੂੰ ਰਸਤੇ ਵਿੱਚ ਘੇਰ ਕੇ, ਇਹਨਾਂ ਨੂੰ ਆਪਣੇ ਪਾਲ ਪੰਪ ਪੈਟਰੋਲ ਦੇ ਕੋਲ ਸਵਾਬਾਦੀ ਗੇਟ ਦੇ ਨੇੜੇ ਇਹਨਾਂ ਨੂੰ ਘੇਰ ਕੇ ਤੇਜ਼ ਧਾਰ ਹਥਿਆਰਾਂ ਦੇ ਨਾਲ ਕੁਝ ਅਣਪਛਾਤੇ ਵਿਅਕਤੀ ਦੀ, ਕੁਝ ਨੂੰ ਅਸੀਂ ਜਾਣਦੇ ਹਾਂ, ਕੁਝ ਨੂੰ ਅਸੀਂ ਜਾਣਦੇ ਹਾਂ, ਤੇ ਉਹਨਾਂ ਦੇ ਵਿੱਚੋਂ ਉਹਨਾਂ ਦੇ ਨਾਮ ਇੱਕ ਦਾ ਵਿਜੇ ਹੈ ਜੀ, ਵਿਜੇ ਕਲਿਆਣ ਧੀਰੂ ਦੀ ਮਾਜਰੀ ਤੋਂ, ਇੱਕ ਦਾ ਨਾਮ ਵਿੱਕੀ ਆ ਸਨ ਆਫ ਗੁਰਮੇਲ, ਇੱਕ ਦਾ ਨਾਮ ਰਾਹੁਲ ਆ ਜੀ ਸਨ ਆਫ ਵਿੱਕੀ, ਇੱਕ ਦਾ ਨਾਮ ਰੋਹਿਤ ਆ ਸਨ ਆਫ ਵਿੱਕੀ, ਇੱਕ ਦਾ ਨਾਮ ਅਮਨ ਗਾ ਜੀ, ਸਾਗਰ ਗਾ ਜੀ, ਤੇ ਇਹਨਾਂ ਵਿੱਚੋਂ ਕਈ ਅਣਪਛਾਤੇ ਬੰਦੇ ਵੀ ਹੈਗੇ ਆ ਜੀ। ਉਹ ਉਸ ਤੋਂ ਬਾਅਦ ਜਿਹੜਾ ਸਾਡੇ ਮੁੰਡੇ ਦੇ ਚੋਟਾਂ ਵੱਜੀਆਂ, ਜਿਨ੍ਹਾਂ ਦੇ ਮਤਲਬ ਫੱਟ ਕਾਫੀ ਵੱਜੇ, ਗਹਿਰੇ ਵੱਜੇ ਪਏ ਆ, ਉਹ ਮੁੰਡਾ ਆਈਸੀਯੂ ਦੇ ਵਿੱਚ ਪਿਆ ਗਾ, ਕਾਫੀ ਗੰਭੀਰ ਹਾਲਤ ਦੇ ਵਿੱਚ ਆ ਜੀ। ਦੂਜਾ ਮੁੰਡਾ ਜਿਹੜਾ ਸਾਡੇ ਰਿਸ਼ਤੇਦਾਰ ਆਇਆ ਪਿਆ ਤੀ ਜੀ ਉਹ ਫਲੋਰ ਤੋਂ, ਉਹ ਮੁੰਡੇ ਦੀ ਇੱਕ ਟੰਗ ਟੁੱਟੀ ਵੀ ਹੈ ਜੀ ਤੇ ਇੱਕ ਟੁੱਟੀ ਹੋਈ ਦੀ ਬਾਂਹ ਉਹਦੀ ਵਾਲਾ, ਉਹਦੇ ਰਾੜਾ ਰੂੜਾ ਮਾਰੀਆਂ, 10 ਬੱਲੇ ਮਾਰੇ ਆ ਤੇ ਕਾਫੀ ਬੁਰਾ ਹਾਲ ਆ। ਅਸੀਂ ਤਾਂ ਇਹੀ ਇਨਸਾਫ ਚਾਹੁੰਦੇ ਆ ਜੀ ਆਪਣੇ ਪ੍ਰਸ਼ਾਸਨ ਤੋਂ ਤੇ ਸਾਡਾ ਜਲਦ ਤੋਂ ਸਾਡਾ ਹੱਲ ਕੀਤਾ ਜਾਵੇ ਤੇ ਜਿਹੜੇ ਮੁਜਰਮ ਨੂੰ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੀ।
ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, FIR ਦਰਜ ਕਰੀ ਹੈ?
ਹਾਂਜੀ, ਆਏ ਤੀ ਜੀ, ਪੁਲਿਸ ਵਾਲੇ ਬਿਆਨ ਲੈ ਕੇ ਗਿਆ ਜੀ, ਮੁੜ ਕੇ ਹਾਲ ਤੱਕ ਕੋਈ ਕਾਰਵਾਈ ਨਹੀਂ, ਹਾਲ ਤੱਕ ਕੋਈ ਨਹੀਂ ਹੈਗੀ ਜੀ।
ਰਾਤ 1:30 ਵਜੇ ਘਟਨਾ ਵਾਪਰੀ ਹੈ, ਉਹ ਕੀ ਮਾਮਲਾ ਸੀ?
ਇਹ ਦੋ ਆਪਸ 'ਚ ਰਿਸ਼ਤੇਦਾਰ ਨੇ, ਮਾਮਾ ਭਾਣਜਾ ਨੇ। ਇਹ ਆਪਸ 'ਚ ਵੀਰ ਜੀ ਦੀਆਂ ਮੜੀਆਂ ਕੋਲੇ ਜਾ ਰਹੇ ਸੀਗੇ, ਜਿਨ੍ਹਾਂ ਨੇ ਪੁਲਿਸ ਪਾਸ ਸਟੇਟਮੈਂਟ ਲਿਖਾਈ ਹੈ ਚਾਰ ਲਾਹੌਰੀ ਗੇਟ ਥਾਣੇ 'ਚ ਵੀ ਸਾਡੇ ਤੇ 7-8 ਜਣਿਆਂ ਨੇ ਹਮਲਾ ਕੀਤਾ, ਜਿਸ ਸਬੰਧ 'ਚ 7-8 ਵਿਅਕਤੀਆਂ ਦਾ ਬਾਈ ਨੇ, 7 ਵਿਅਕਤੀਆਂ ਦਾ ਬਾਈ ਨੇਮ ਉਹਨਾਂ ਨੇ ਨਾਮ ਲਿਖਾਇਆ ਤੇ 4-5 ਨਾਮਲੂਮ ਲਿਖਾਇਆ, ਜਿਸ ਸਬੰਧ 'ਚ ਮੁਕੱਦਮਾ ਦਰਜ ਕੀਤਾ ਗਿਆ ਉਹਨਾਂ ਦਾ ਬਿਆਨ ਲਿਖ ਕੇ, ਤੇ ਉਹਨਾਂ ਸੰਬੰਧੀ ਜਿਨ੍ਹਾਂ ਦੋਸ਼ੀਆਂ ਦੇ ਖਿਲਾਫ ਨੇ ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਲਦੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇ।
ਸਰ, ਹਥਿਆਰ ਕਿਹੜੇ?
ਉਹਨਾਂ ਨੇ ਤੇਜ਼ਧਾਰ ਹਥਿਆਰ ਤੇ ਬੇਸਬਾਲ ਦੇ ਡੰਡੇ ਲਿਖਾਏ ਨੇ। ਕਹਿੰਦੇ ਵੀ ਤੇ ਉਹਨਾਂ ਦੇ ਮੁਤਾਬਕ ਤਿੰਨ ਚਾਰ ਮੋਟਰਸਾਈਕਲਾਂ ਤੇ ਆ ਕੇ ਮੁੰਡਿਆਂ ਨੇ ਪਿੱਛੋਂ ਹਮਲਾ ਕੀਤਾ।
ਸਰ, ਕਾਰਨ ਪਤਾ ਲੱਗਿਆ ਕਿ ਪੁਰਾਣੇ?
ਇਹਨਾਂ ਦੀ ਆਪਸ 'ਚ ਰੰਜਿਸ਼ ਚੱਲਦੀ ਹੈ ਦੋਹਾਂ ਤਰ੍ਹਾਂ ਦੇ, ਇੱਕ ਦੂਜੇ ਦੇ ਖਿਲਾਫ ਪੰਜ ਛੇ ਮੁਕੱਦਮੇ ਪਹਿਲਾਂ ਦਰਜ ਨੇ। ਧੀਰੂ ਨਗਰ ਦੇ ਰਹਿਣ ਵਾਲੀਆਂ ਨੇ ਦੋਵੇਂ ਤਰ੍ਹਾਂ।
ਨੌਜਵਾਨ ਦੀ ਹਾਲਤ ਗੰਭੀਰ ਹੈ?
ਨੌਜਵਾਨ ਦੀ ਥੋੜੀ ਹਾਲਤ ਗੰਭੀਰ ਹੈ, ਪਰ ਰਿਕਵਰ ਕਰ ਜਾਏਗਾ।
ਕੋਈ ਬੰਦਾ ਫੜਿਆ?
ਰੇਡਾਂ ਕੀਤੀਆਂ ਜਾ ਰਹੀਆਂ ਨੇ।